ਆ ਜਾਓ, ਖੇਡੀਏ, ਆ ਜਾਓ, ਆ ਜਾਓ ਖੇਡੀਏ। ਤੇ ਮੇਰੀ ਬੀਬੀ ਹੈ ਨਹੀਂ ਘਰੇ ਅੱਜ, ਮੇਰੀ ਬੀਬੀ ਹੈ ਹੀ ਨਹੀਂ ਘਰੇ, ਖੇਡ ਲੈਂਦੇ ਹਾਂ।
ਚੱਲ ਮਾਮੀ, ਤੇਰੀ ਬਣ ਗਈ।
ਇੱਕ ਪੱਤਾ ਵੀ ਹੋਰ ਦੇ ਮੈਨੂੰ।
ਬਹੂ
ਤੂੰ ਤਾਂ ਸਾਰੇ ਲੈ ਲੈ।
ਕੁੜੇ ਨਾ ਉੱਧਰ ਆ ਗਈ, ਨਾ ਇੱਧਰ ਆ, ਨਾ ਹੀ ਇੱਧਰ ਆ। ਕੁੜੇ ਕੰਮ ਦੇਖੀ ਬੂ, ਭਾਂਡੇ ਆ ਪਏ ਨੇ ਜੂਠੇ, ਉਧਰ ਖਲਿਆਰ ਖਿਲਰਾ, ਨਾ ਲੀੜੇ ਕੱਪੜੇ ਲਾਹੇ ਆ। ਹਾਏ ਮੈਂ ਮਰ ਜਾਂ ਬੂਆ ਜਵਾਕਾਂ ਨਾ।
ਦੇਖੀ ਬੀਬੀ, ਪੱਤੇ ਕਿੱਡੇ ਸੋਹਣੇ ਆ ਗਏ, ਦੇਖੀ ਮੈਨੂੰ।
ਹਾਏ ਕੁੜੇ, ਕੱਲ ਤੈਨੂੰ ਗਲੀ ਚੋਂ ਝਿੜਕ ਕੇ ਲਿਆਈ, ਅੱਜ ਫੇਰ ਵਿਹੜੇ ਦੇ ਜਵਾਕਾਂ ਨੂੰ ਬੁਲਾ ਕੇ ਮੌਜਾਂ ਨਾਲ ਖੇਡੀ ਆਏਂ ਖੇਡਦੇ ਹੁੰਦੇ ਆ ਕਾਮਲਗੇ?
ਆਹ ਤੇ ਦੇਖ ਲੈ ਕਿੱਡੇ ਸੋਹਣੇ ਪੱਤੇ ਆ ਗਏ ਬੀਬੀ।
ਭੈਣੇ ਕਿੱਥੇ ਆ ਤਾਂ ਕਾਮਲੀ ਲਿਆਂਦੀ ਹੈਗੀ, ਪਤਾ ਨਹੀਂ ਉਹ ਮੁੰਡਾ ਆਊ ਆਥਣੇ, ਜੇ ਹੁਣ ਉਹਨੂੰ ਦੱਸਦੀ ਆ ਤਾਂ ਉਹ ਛਿੱਤਰ ਪੋਲਾ ਕਰੂਗਾ ਇਹਦੇ। ਦੱਸ ਹੁਣ ਮੈਂ ਕਿੱਧਰ ਨੂੰ ਜਾਵਾਂ?
ਦੇਖੀ ਬੀਬੀ, ਪੱਤੇ ਦੇਖੀ ਕਿੱਡੇ ਸੋਹਣੇ ਨੇ, ਦੇਖੀ।
ਦੇਖ ਕੱਪਾਂ ਪੱਤੇ।
ਹਾਏ, ਕਿੱਡੇ ਸੋਹਣੇ ਰੰਗ ਆ, ਕਿੰਨੇ ਸੋਹਣੇ ਰੰਗ ਆ।
ਕਰਦੀ ਆ ਅੱਜ ਤੇਰੇ ਪੇਕਿਆਂ ਨੂੰ ਫੋਨ।
ਦੇਖੀ ਕਿੱਡੇ ਸੋਹਣੇ ਰੰਗ ਆ।
ਹੋਰ ਕੀ ਆ ਭੈਣੇ, ਮੈਂ ਤਾਂ ਸਿਰ ਚੜਾ ਰੱਖੀ ਆ, ਕਿੱਥੇ ਕਾਮਲੀ ਲਿਆਂਦੀ ਹੈਗੀ।
ਦੇਖ ਤੇਰਾ ਰੰਗ ਕਿੱਡੇ ਸੋਹਣੇ ਆ।
ਕੱਲ ਤਾਂ ਉਹ ਆਉਣ ਵਾਲਾ, ਤੇਰਾ ਕੁਛ ਲੱਗਦਾ ਤੈਨੂੰ, ਆ ਕੇ ਕਰੂਗਾ ਛਿੱਤਰ ਪੋਲਾ ਤੇਰੇ।
ਆਇਓ ਬਈ, ਆਪਾਂ ਤਾਂ ਗੁੱਲੀ ਡੰਡਾ ਖੇਡਦੇ।
ਬਸ ਚਲੋ ਵੀ ਤੁਸੀਂ ਆਪੋ ਆਪਦੇ ਘਰੇ ਜਾਓ, ਰੋਜ਼ ਨਾ ਆਇਆ ਕਰੋ ਸਾਡੀ ਬਹੂ ਕੋਲੇ, ਨਿੱਕੇ ਨਿੱਕੇ ਜਵਾਕਾਂ ਨਾਲ ਖੇਡਣ ਲੱਗ ਜਾਂਦੀ ਹੈ। ਚਲੋ ਭੱਜੋ ਆਪਦੇ ਘਰੇ, ਚੱਲ ਹੋ ਖੜੀ, ਭਾਂਡੇ ਮਾਂਜ, ਚੱਲ ਉੱਠ।
ਭਾਈ ਬਸ, ਮੈਂ ਤਾਂ ਨਹੀਂ ਹੁੰਦੀ, ਮੈਂ ਤਾਂ ਖੇਡਣ ਨਹੀਂ।
ਚੱਲ ਚੱਲ, ਖਲਿਆਰਾ ਪਾ ਇੰਨਾ ਪੈ ਰਿਹਾਗਾ।
ਮੈਂ ਨਹੀਂ ਖੇਡਣ ਤਾਂ ਦਿੰਦੀ ਨਹੀਂ।
ਸੇਕਣ ਨੂੰ ਮੈਨੂੰ ਪਾਣੀ ਦਾ ਗਲਾਸ ਹੀ ਦੇ ਦੇ, ਮੈਂ ਉੱਥੋਂ ਆਈ ਹਾਂ ਖੇਤੋਂ ਥੱਕੀ ਟੁੱਟੀ। ਚੱਲ ਖੜੀ ਤੂੰ, ਪਹਿਲਾਂ ਚੱਲ ਖੜੀ ਹੋ, ਭਾਂਡੇ ਮਾਂਜ।
ਆਪਾਂ ਖੇਡਦੇ ਨਹੀਂ।
ਲੈ।
ਆ ਜਾ ਵੇ, ਆ ਜਾ, ਕੁਛ ਨਹੀਂ ਕਹਿੰਦੀ ਮੇਰੀ ਬੀਬੀ।
ਚਲੋ ਆਇਓ ਤੁਸੀਂ ਸਾਡੇ ਘਰੇ ਹੁਣ। ਚਲੋ ਨਿਕਲੋ ਬਾਹਰ ਇੱਥੋਂ, ਜਵਾਕਾਂ ਨਾਲ ਨਿੱਕੇ ਨਿੱਕੇ ਨਾਲ ਲੱਗ ਜੂਗੀ ਖੇਡਣ। ਹੁਣ ਤੂੰ ਖੇਡੀ ਐ ਤੂੰ ਬਾਹਰ, ਉਹ ਦੱਸੂਗੀ Amrik ਨੂੰ, ਆ ਜਾਣ ਦੇ ਤੇਰਾ ਸਾਰਾ ਦਿਨ ਨਿੱਕੇ। ਫੇਰ ਆ ਗਏ।
ਆ ਜਾ, ਆ ਜਾ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ।
ਜਾਂਦੇ ਕਿ ਨਾ ਸਾਡੇ ਘਰੋਂ? ਚਲੋ ਨਿਕਲੋ।
ਸੱਦ ਕੇ ਲਿਆਈ ਸੀ।
ਚਲੋ ਭੱਜ ਭੱਜ ਚੱਲ। ਆਇਓ ਤੁਸੀਂ ਕੱਲ ਨੂੰ ਸਾਡੇ ਘਰੇ। ਹੋ ਜਾ ਖੜੀ ਹੁਣ ਤੱਕ।